ਹਾਂਜੀ ਸਰ, ਅੱਜ ਜਿਹੜਾ ਮਾਮਲਾ ਫਿਰੋਜ਼ਪੁਰ ਜ਼ਿਲ੍ਹਾ ਦਾ ਸਾਹਮਣੇ ਆਇਆ ਜੀ, ਕੀ ਮਾਮਲਾ ਹੈ, ਉਹਦੇ ਬਾਰੇ ਦੱਸੋ।
ਇਹ ਜੀ ਆਪਣੇ ਕੋਲ ਹਰਜਿੰਦਰ ਸਿੰਘ ਪੁੱਤਰ ਸੰਗਤ ਸਿੰਘ, ਇਹ ਵਾਸੀ ਹੈਗੇ ਚੰਡੀਗੜ੍ਹ ਦੇ, ਜਿਨ੍ਹਾਂ ਨੇ ਆਪਣੇ ਕੋਲ ਇੱਕ ਬਿਆਨ ਲਿਖਾਇਆ ਸੀ ਕਿ ਮੇਰੀ 5 ਏਕੜ ਜ਼ਮੀਨ ਨੂੰ ਕੋਈ ਬੰਦਾ ਹਰਜਿੰਦਰ ਸਿੰਘ ਪੁੱਤਰ ਪਿਆਰਾ ਸਿੰਘ ਹੈ, ਜਿਹੜਾ ਜਾਅਲੀ ਹਰਜਿੰਦਰ ਸਿੰਘ ਤੇ ਸੰਗਤ ਸਿੰਘ ਬਣ ਕੇ ਵੇਚ ਰਿਹਾ ਹੈ, ਜਿਹਦੇ ਵਿੱਚ ਸੁਰਿੰਦਰ ਤੇ ਨਿਤਿਨ ਕੁਮਾਰ ਨਾਲ ਦੋ ਬੰਦੇ ਹੋਰ ਸ਼ਾਮਲ ਨੇ, ਜਿਨ੍ਹਾਂ ਨੇ ਜਾਅਲੀ ਆਧਾਰ ਕਾਰਡ, ਪੈਨ ਕਾਰਡ ਬਣਾ ਕੇ ਬੈਂਕ ਖਾਤਾ ਖੋਲ੍ਹ ਕੇ ਇਹ ਟੋਟਲ 7 ਕਰੋੜ 90 ਲੱਖ ਰੁਪਏ ਦੀ ਠੱਗੀ ਮਾਰ ਰਹੇ ਨੇ। ਤੇ ਉਹ ਬੰਦੇ ਨੂੰ ਪਤਾ ਲੱਗਿਆ ਤਾਂ ਉਹ ਪਿੱਛਾ ਕਰਦਾ ਕਰਦਾ ਆਪਣੇ ਕੋਲੋਂ ਆਇਆ, ਤਾਂ ਉਹਨੇ ਕੱਲ੍ਹ ਬਿਆਨ ਲਿਖਾਏ ਜੀ। ਬਿਆਨ ਲਿਖਣ ਤੋਂ ਬਾਅਦ ਆਪਣੇ ਬੰਦੇ ਮੌਕੇ ਤੇ ਕਾਬੂ ਕਰ ਲਏ। ਮੌਕੇ ਤੇ ਕਾਬੂ ਕਰਕੇ ਤਾਂ ਇਹਨਾਂ ਕੋਲੋਂ ਇੱਕ ਆਧਾਰ ਕਾਰਡ, ਇੱਕ ਪੈਨ ਕਾਰਡ ਤੇ ਇੱਕ ਜਿਹੜਾ ਇਹਨਾਂ ਨੇ ਕਰਾਰਨਾਮਾ ਕੀਤਾ ਸੀਗਾ, ਉਹ ਆਪਾਂ ਨੂੰ ਇਹਨਾਂ ਤੋਂ ਹਾਸਲ ਹੋਇਆ ਜੀ, ਬਰਾਮਦ ਹੋਇਆ।
ਜਿਹੜੇ ਵਿਅਕਤੀ ਹੈ ਜੀ, ਕਿਹੜੇ ਕਿਹੜੇ ਇਲਾਕੇ ਦੇ ਸੰਬੰਧ ਰੱਖਦੇ ਹੈ ਜੀ?
ਇਹ ਇੱਕ ਬੰਦਾ ਤਾਂ ਜੀ ਪੁਰਾਣਾ ਰਹਿਣ ਵਾਲਾ ਗੁਰਦਾਸਪੁਰ ਦਾ, ਹੁਣ ਨਵਾਂ ਗਰਾਉਂ ਰਹਿੰਦਾ ਜੀ। ਤੇ ਇੱਕ ਵਿਅਕਤੀ ਹੈਗਾ ਗਾ ਫਿਰੋਜ਼ਪੁਰ ਦਾ, ਇੱਕ ਮੁੱਲਾਂਪੁਰ ਦਾ ਜੀ।
ਅੱਛਾ, ਪਹਿਲਾਂ ਵੀ ਕੋਈ ਇਹਨਾਂ ਤੇ ਕੋਈ ਮੁਕੱਦਮਾ ਜਿਹੜਾ ਦਰਜ ਹੈ?
ਇਹ ਤਾਂ ਜੀ ਹਲੇ ਤਫਤੀਸ਼ ਚੱਲ ਰਹੀ ਹੈ ਜੀ, ਤਫਤੀਸ਼ ਦੌਰਾਨ ਜੇ ਕੋਈ ਸਾਹਮਣੇ ਆਇਆ ਤਾਂ ਉਹ ਆਪਾਂ ਦੇਖ ਲਾਂਗੇ ਵੀ ਇਹਨਾਂ ਤੇ ਕੋਈ ਮੁਕੱਦਮਾ ਦਰਜ ਹੈਗਾ ਕਿ ਨਹੀਂ ਹੈਗਾ ਜੀ।
ਠੀਕ ਹੈ ਜੀ।